ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਕੋਠੀ ਤੇ ਜ਼ਮੀਨ ਲੈ ਕੇ ਆਏ ਹਾਂ ਜੀ, ਦੋਨਾਂ ਬਾਰੇ ਦੱਸਦੇ ਹਾਂ। ਸਭ ਤੋਂ ਪਹਿਲਾਂ ਕੋਠੀ ਤੁਸੀਂ ਚੈੱਕ ਕਰ ਲਿਓ ਬਾਈ ਜੀ, ਪੂਰੀ ਟੌਪ ਦੀ ਸਾਰੀ ਕੰਪਲੀਟ ਕੋਠੀ ਆਈ ਹੈ ਜੀ। ਜਗ੍ਹਾ 11.5 ਮਰਲੇ ਜਗ੍ਹਾ, ਡਬਲ ਸਟੋਰੀ ਹੈ ਜੀ, ਚੈੱਕ ਕਰ ਸਕਦੇ ਹੋ। ਸਾਰਾ ਕੰਮ ਕਰਾਇਆ ਜੀ, ਫਿਨਿਸ਼ਿੰਗ ਸਾਰੀ ਦੇ ਰੱਖੀ ਹੈ ਕੋਠੀ ਨੂੰ, ਟਾਇਲ ਦਾ ਵਰਕ ਕਰਾ ਰੱਖਿਆ ਜੀ, ਇਲੈਕਟ੍ਰੀਸ਼ਨ ਦਾ ਜਿੰਨਾ ਵਰਕ ਹੈ, ਜੋੜੀਆਂ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਕੋਠੀ ਬਹੁਤ ਖੂਬਸੂਰਤ ਡਿਜ਼ਾਈਨ ਕੀਤੀ ਗਈ ਹੈ, ਆਰਕੀਟੈਕਚਰ ਦੁਆਰਾ ਡਿਜ਼ਾਈਨ ਕਰਵਾਈ ਗਈ ਹੈ ਜੀ। ਤੇ ਕੱਲੀ ਕੱਲੀ ਚੀਜ਼ ਤੁਸੀਂ ਦੇਖ ਲਓ ਵੀ ਚੈੱਕ ਕਰ ਲਓ, ਓਪਨ ਰਸੋਈ ਵਗੈਰਾ ਸਾਰਾ ਕੁਝ ਕੰਪਲੀਟ ਹੈ ਜੀ। ਤੇ ਕਿੱਥੇ ਕੁ ਕਰਕੇ ਇਹ ਕੋਠੀ ਬਣੀ ਹੋਈ ਹੈ, ਮੈਂ ਏਰੀਆ ਦੱਸ ਦਿੰਦਾ ਜੀ। ਏਰੀਆ ਹੈਗਾ ਜੀ ਸ਼ਾਂਤੀ ਵੇਰ ਮਕਸੂਦਾ ਜਲੰਧਰ ਵਿਖੇ ਤੁਹਾਨੂੰ ਕੋਠੀ ਮਿਲ ਜੂਗੀ। ਤੇ ਬਾਕੀ ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕੋਠੀ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਪਲਾਟ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਜ਼ਮੀਨ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਐਡ ਕਰਵਾਉਣ ਲਈ ਸਾਡਾ WhatsApp number screen ਉੱਪਰ ਦਿੱਤਾ ਹੋਇਆ, ਦਿੱਤੇ ਨੰਬਰ ਤੇ ਸਾਨੂੰ 7-8 ਮਿੰਟਾਂ ਦੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਭੇਜ ਦਿਓ ਸਾਰੀ ਜਾਣਕਾਰੀ ਦੇ ਨਾਲ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਦੇ ਪਲੇਟਫਾਰਮਾਂ ਤੇ ਲਾ ਦਿਆਂਗੇ। ਇਹ ਨੰਬਰ ਜਿਹੜਾ ਦੇ ਰੱਖਿਆ ਜੀ, ਇਹ ਐਡ ਕਰਾਉਣ ਵਾਲਾ ਨੰਬਰ ਹੈ। ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਤੁਹਾਨੂੰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਅੱਜ ਜਿਹੜੀ ਜ਼ਮੀਨ ਲੈ ਕੇ ਆਏ ਆ, ਉਹ ਵੀ ਟੌਪ ਦੀ ਜ਼ਮੀਨ ਲੈ ਕੇ ਆਏ ਆ। ਬਾਹਲੀਆਂ ਘੈਂਟ ਘੈਂਟ ਸਹੂਲਤਾਂ ਜ਼ਮੀਨ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਤੇ ਬਾਕੀ ਖੁੱਲਾ ਡੁੱਲਾ ਟੱਕ ਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਸੋ ਸ਼ੁਰੂਆਤ ਕਰਦੇ ਹਾਂ ਜੀ ਆਪਾਂ। 70 ਕਿੱਲੇ ਜ਼ਮੀਨ ਵਿਕਾਊ ਆਈ ਹੈ ਬਾਈ ਜੀ, ਖੁੱਲਾ ਡੁੱਲਾ ਟੱਕ ਹੈ, 70 ਕਿੱਲੇ ਜ਼ਮੀਨ ਵਿਕਾਊ, ਤਿੰਨ ਬਿਜਲੀ ਵਾਲੀਆਂ ਮੋਟਰਾਂ ਲੱਗੀਆਂ ਤੇ ਇੱਕ ਸੋਲਰ ਵਾਲੀ ਮੋਟਰ, ਜਾਣੀ ਕਿ 70 ਕਿੱਲਿਆਂ ਦੇ ਵਿੱਚ ਤੁਹਾਨੂੰ ਚਾਰ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਵਿੱਚ ਦੋ ਫਾਰਮ ਹਾਊਸ ਬਣੇ ਹੋਏ ਨੇ, ਜੇਕਰ ਦੂਰੋਂ ਨੇੜੇ ਕੋਈ ਵੀਰ ਲੈਂਦਾ ਤਾਂ ਰਹਿਣ ਦਾ ਵੀ ਪੂਰਾ ਪ੍ਰਬੰਧ ਹੈ ਜੀ। ਵਿੱਚ ਦੋ ਤੁਹਾਨੂੰ ਫਾਰਮ ਹਾਊਸ ਮਿਲ ਜਾਣਗੇ, ਇੱਕ ਗਾਵਾਂ ਦਾ ਸ਼ੈੱਡ ਵੀ ਵਿੱਚ ਬਣਿਆ ਹੋਇਆ ਜੇਕਰ ਕਿਸੇ ਨੇ ਇਹ ਕੰਮ ਕਰਨਾ ਤਾਂ। ਤੇ ਵਧੀਆ ਵਾਹਣ ਹੈ ਬਾਈ ਜੀ, ਪਪੂਲਰ ਸਫੈਦਾ ਵਾਹਣ ਦੇ ਵਿੱਚ ਲੱਗਿਆ ਹੋਇਆ, ਕੋਈ ਮਰਜ਼ੀ ਫਸਲ ਲਾ ਲਿਓ ਬਾਈ ਜੀ, ਸਾਰੀਆਂ ਫਸਲਾਂ ਹੁੰਦੀਆਂ ਨੇ। ਕਈ ਵਾਹਣ ਦੇ ਵਿੱਚ ਜਿਹੜਾ ਸਫੈਦਾ ਹੈ ਉਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸਾਈਜ਼ ਦਾ, ਤੇ ਕਈ ਵਾਹਣ ਦੇ ਵਿੱਚ ਪਪੂਲਰਾਂ ਦੇ ਵਿਚਾਲੇ ਵੀ ਫਸਲ ਲੱਗ ਸਕਦੀ ਹੈ, ਉਹ ਵੀ ਤੁਸੀਂ ਚੈੱਕ ਕਰ ਲਓ। ਰਾਹ ਪਹੀ ਦਾ ਕੋਈ ਰੌਲਾ ਨਹੀਂ, ਕੋਈ ਨੰਬਰਾਂ ਦੇ ਵਿੱਚ ਰੌਲਾ ਨਹੀਂ ਬਾਈ ਜੀ, ਸਿੱਧਾ ਤੁਸੀਂ ਆਪਦੇ ਵਾਹਣ ਦੇ ਵਿੱਚ ਐਂਟਰ ਹੁੰਦੇ ਹੋ। ਤੇ ਬਾਕੀ ਮੈਂ ਰੇਟ ਦੱਸ ਦਿਆਂ ਜੀ, ਰੇਟ 40 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਵੇਚਣੀ ਹੈ ਜੀ। ਤੇ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਏਰੀਆ ਮੈਂ ਦੱਸ ਦਿੰਦਾ ਜੀ, ਏਰੀਆ ਹੈਗਾ ਜੀ ਹਰੀਪੁਰ ਪਿੰਡ ਦੀ ਜ਼ਮੀਨ ਹੈ ਜੀ ਤੇ ਵਧੀਆ ਵਾਹਣ ਹੈ, ਓਕੇ ਕੰਡੀਸ਼ਨ ਹੈ। ਰੋਪੜ ਤੋਂ 15 ਮਿੰਟ ਦੀ ਦੂਰੀ ਦੇ ਉੱਪਰ ਪੈ ਜੂ, ਯਾਨੀ ਕਿ ਰੋਪੜ ਦੇ ਵਿੱਚ ਬਾਈ ਜੀ ਹਰੀਪੁਰ ਪਿੰਡ ਦੀ ਜ਼ਮੀਨ ਆ ਤੇ ਰੋਪੜ ਤੋਂ ਸਿਰਫ 15 ਮਿੰਟ ਦੀ ਦੂਰੀ ਦੇ ਉੱਪਰ ਤੁਹਾਨੂੰ ਇਹ ਵਾਹਣ ਦੇਖਣ ਨੂੰ ਮਿਲ ਜੂਗਾ। ਤੇ ਇਦਾਂ ਦੇ ਹੋਰ ਘੈਂਟ ਘੈਂਟ ਪੰਜਾਬ, ਹਰਿਆਣਾ, ਰਾਜਸਥਾਨ ਦੇ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਦੇਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਫੇਸਬੁੱਕ ਤੇ ਦੇਖ ਰਹੇ ਹੋ, ਫੇਸਬੁੱਕ ਨੂੰ ਫੋਲੋ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਕਰ ਲਿਓ। ਹਰ ਰੋਜ਼ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਤੁਹਾਡੇ ਲਈ ਲਿਆਂਦੀਆਂ ਜਾਂਦੀਆਂ ਤੇ ਕੱਲ ਵਾਲੀ ਵੀਡੀਓ ਹੋਰ ਵੀ ਜ਼ਬਰਦਸਤ ਹੋਣ ਵਾਲੀ ਹੈ। ਬਹੁਤ ਹੀ ਘੱਟ ਰੇਟ ਵਿੱਚ ਪੰਜਾਬ ਦੀ ਜ਼ਮੀਨ ਲੈ ਕੇ ਆਵਾਂਗੇ। ਤੇ ਹੁਣ ਦਿਓ ਜੀ ਇਜਾਜ਼ਤ, ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।